ਜੈ ਗੁਰਦੇਵ, ਜੈ ਵਾਲਮੀਕੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਨੇਕੀ ਵੀਰੇ, ਹਰਨੇਕ ਸਿੰਘ ਜੀ, ਆਪ ਜੀ ਨੇ ਕੁਛ ਚਮਾਰ ਕਮਿਊਨਿਟੀ ਦੇ ਉੱਤੇ ਸਵਾਲ ਕੀਤੇ ਨੇ। ਮੈਨੂੰ ਨਹੀਂ ਪਤਾ ਕਿਸੇ ਨੇ ਬੋਲਣਾ ਜਾਂ ਨਹੀਂ ਬੋਲਣਾ, ਉਹਦੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ, ਲੇਕਿਨ ਮੇਰਾ ਫਰਜ਼ ਬਣਦਾ ਆ ਕਿ ਆਪ ਜੀ ਨੂੰ ਚਮਾਰ ਕਮਿਊਨਿਟੀ ਜਿਹੜੀ ਉਹਦੇ ਵਾਸਤੇ, ਚਮਾਰ ਜਿਹੜੀ ਜਾਤ ਆ ਉਹਦੇ ਵਾਸਤੇ ਆਪ ਜੀ ਨੂੰ ਚਾਨਣਾ ਪਾਇਆ ਜਾਵੇ। ਆਪ ਜੀ ਨੇ ਦੋ ਗੱਲਾਂ ਤੇ ਅੱਜ ਗੱਲ ਕਰਨੀ ਆ ਆਪਾਂ ਇਸ ਵੀਡੀਓ 'ਚ। ਇੱਕ ਤਾਂ ਆਪਾਂ ਗੱਲ ਇਹ ਕਰਨੀ ਆ ਕਿ ਚਮਾਰਾਂ ਦੇ ਗੁਰੂ ਘਰ ਦੇ ਵਿੱਚ ਸਿਰਫ ਉੱਥੇ ਚਮਾਰ ਹੀ ਮੈਂਬਰ ਬਣ ਸਕਦਾ। ਦੂਜੀ ਗੱਲ ਇਹ ਕਰਨੀ ਆ ਕਿ ਜਿਹੜਾ ਲਿਖਣ ਵਾਲਾ ਬਹੁਤ ਵੱਡੀ ਕਿਤਾਬ ਲਿਖੀ, ਭਾਰਤੀ ਲੋਕ ਨੀਚ ਕਿਉਂ ਬਣੇ, ਗੁਰਨਾਮ ਗੁਰਮੁਖ ਸਿੰਘ ਜੀ, ਉਹਨਾਂ ਬਾਰੇ ਵੀਰ ਨੇ ਕਿਹਾ ਕਿ ਅਸੀਂ ਉਹ ਕਿਤਾਬ ਲੋਕਾਂ ਨੂੰ ਬਹੁਤ ਵੰਡੀ। ਹੁਣ ਵੀਰ ਜੀ ਧਿਆਨ ਰੱਖਿਓ, ਆਪ ਜੀ ਨੂੰ ਮੈਂ ਇੱਕ ਬੜਾ ਹੀ ਸੌਖਾ, ਮੈਂ ਤੁਹਾਨੂੰ ਸਵਾਲ ਤੁਹਾਡੇ ਤੇ ਹੀ ਕਰਨੇ ਆ, ਕਿਉਂਕਿ ਤੁਸੀਂ ਚਮਾਰ ਕਮਿਊਨਿਟੀ ਤੇ ਕੀਤੇ ਆ, ਮੈਂ ਤੁਹਾਡੇ ਤੇ ਕਰਨੇ ਆ। ਅੱਛਾ ਵੀਰ ਜੀ, ਹਰਨੇਕ ਵੀਰੇ, ਇੱਕ ਗੱਲ ਦੱਸੀਂ, ਮੈਂ ਆਪ ਜੀ ਨੂੰ ਸਪਸ਼ਟ ਕਰ ਦਵਾਂ, ਇੱਕ ਗੱਲ ਤੇ ਥੋੜ੍ਹਾ ਜਿਹਾ ਧਿਆਨ ਦਿਓ ਕਿ ਇੱਦਾਂ ਹੋ ਸਕਦੀ ਆ ਕਦੀ ਜਿਨ੍ਹਾਂ ਨੂੰ ਤੁਸੀਂ ਚੂੜ੍ਹੇ ਚਮਾਰ ਕਹਿੰਦੇ ਹੋ, ਇਹਨਾਂ ਦੇ ਹੱਥ ਦੇ ਵਿੱਚ ਕਦੀ ਕਦੀ ਲੜਾਈਆਂ ਵੀ ਲੜਦੇ ਸੀ, ਇਹ ਗੁਰੂ ਗੋਬਿੰਦ ਸਾਹਿਬ ਦੇ ਆਸੇ-ਪਾਸੇ ਵੀ ਰਹਿੰਦੇ ਸੀ, ਖਜ਼ਾਨੇ ਵੀ ਇਹਨਾਂ ਦੇ ਕੋਲ ਸੀ, ਪਰ ਇਹ ਖੇਤਾਂ 'ਚ ਕੰਮ ਨਹੀਂ ਕਰਦੇ ਸੀ। ਇਹ ਲੋਕ ਗੁਰੂ ਗੋਬਿੰਦ ਸਾਹਿਬ ਦੇ ਲਾਗੇ ਛਾਗੇ ਰਹਿੰਦੇ ਸੀ। ਗੁਰੂ ਗੋਬਿੰਦ ਸਾਹਿਬ ਜਾਣ ਤੋਂ ਬਾਅਦ, ਬੰਦਾ ਸਿੰਘ ਬਹਾਦਰ ਦੇ ਜਾਣ ਤੋਂ ਬਾਅਦ ਇਹਨਾਂ ਨੇ ਯਕੀਨ ਕਰਕੇ ਲੋਕਾਂ ਨੂੰ ਚਾਬੀਆਂ ਦੇ ਦਿੱਤੀਆਂ। ਚਾਬੀਆਂ ਦੇ ਦਿੱਤੀਆਂ ਕਹਿ ਲਓ, ਕਿ ਜ਼ਿੰਮੇਵਾਰੀਆਂ ਦੇ ਦਿੱਤੀਆਂ ਕਹਿ ਲਓ, ਜੋ ਮਰਜ਼ੀ ਕਹਿ ਲਓ ਕਿ ਨਹੀਂ ਯਾਰ, ਇਹ ਸਾਡੇ ਵਰਗੇ ਹੀ ਆ, ਕੋਈ ਨਹੀਂ, ਗਰੀਬ ਸਾਡੇ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਆ, ਕੋਈ ਨਹੀਂ ਯਾਰ, ਆ ਜਾਓ। ਪਰ ਉਹਨਾਂ ਲੋਕਾਂ ਨੇ ਉਸ ਚੀਜ਼ ਦਾ ਨਜਾਇਜ਼ ਫਾਇਦਾ ਲਿਆ ਔਰ ਦਿੱਤੀ ਜ਼ਿੰਮੇਵਾਰੀ ਸੀ, ਦਿੱਤੀ ਜ਼ਿੰਮੇਵਾਰੀ ਸੀ, ਪਰ ਨਜਾਇਜ਼ ਫਾਇਦਾ ਲਿਆ ਔਰ ਬਹੁਤ ਵੱਡਾ ਚੂੜ੍ਹੇ ਚਮਾਰਾਂ ਨਾਲ ਸਿੱਖੀ ਦੇ ਨਾਮ ਦੇ ਉੱਤੇ ਜ਼ੁਲਮ ਕੀਤਾ। ਇਹ ਸਾਰੀਆਂ ਗੱਲਾਂ ਆਉਣ ਵਾਲੇ ਸਮੇਂ ਦੇ ਵਿੱਚ ਆਪ ਜੀ ਨੂੰ ਸਾਰੀਆਂ ਫਾਈਨਲ ਕਰਾਂਗੇ। ਆਪਾਂ ਰੁਕਣਾ ਨਹੀਂ ਹੈਗਾ, ਨਾ ਤੁਸੀਂ ਰੁਕਣਾ, ਨਾ ਮੈਂ ਰੁਕਣਾ। ਮੈਂ ਤਾਂ ਸਿਰਫ ਤੁਸੀਂ ਗੱਲ ਕੀਤੀ ਚਮਾਰ ਕਮਿਊਨਿਟੀ, ਚਮਾਰ ਜਾਤ ਤੇ, ਇਸ ਕਰਕੇ ਮੈਨੂੰ ਬੋਲਣਾ ਪਿਆ। ਆਪਣਾ ਤੁਸੀਂ ਕੰਮ ਕਰਦੇ ਕਰੀ ਜਾਓ, ਸਾਨੂੰ ਉਹਨਾਂ ਕੋਈ ਲੈਣਾ ਦੇਣਾ ਨਹੀਂ, ਵਧੀਆ ਗੱਲ ਆ, ਠੀਕ ਹੈ। ਅਸੀਂ ਜਦੋਂ ਗੱਲ ਕਰਦੇ ਹਾਂ, ਅਸੀਂ ਇਸ ਕਰਕੇ ਗੱਲ ਕਰਦੇ ਹਾਂ ਕਿ ਭਾਈ ਜਿਹੜੇ ਤੁਸੀਂ ਜਿਹੜਾ ਦੇਖ ਲਓ, ਜਿਹੜਾ ਉੱਠਦਾ, ਜਦੋਂ ਦੇਖ ਲਓ ਚਮਾਰਾਂ ਦੇ ਸੰਤਾਂ ਨੂੰ, ਚਮਾਰਾਂ ਨੂੰ, ਬਾਲਮੀਕੀਆਂ ਨੂੰ ਦਬਾਉਣ ਦੀ ਤੁਸੀਂ ਹਮੇਸ਼ਾ ਹੀ ਕੋਸ਼ਿਸ਼ ਕਰਦੇ ਆ। ਕਿਉਂ? ਇਹਨਾਂ ਨੇ ਤੁਹਾਡੇ ਕੋਲ ਲੈ ਕੇ ਖਾਧਾ? ਮੰਗਦੇ ਆ ਤੁਹਾਡੇ ਕੋਲ ਕੁਛ? ਜਦੋਂ ਦੇਖ ਲਓ ਤੁਸੀਂ ਭੰਡਣ ਤੇ ਲੱਗੇ ਰਹਿੰਦੇ ਇਹਨਾਂ ਨੂੰ। ਉੱਥੇ ਰਹੀਏ। ਜਿਸ ਵੇਲੇ ਅਸੀਂ ਗੁਰੂ ਘਰ ਫਰਾਂਸ ਦੇ ਵਿੱਚ ਬਣਾਇਆ, ਮੈਂ ਤੈਨੂੰ ਫਰਾਂਸ ਦੀ ਹਿਸਟਰੀ ਦੱਸਦਾ, ਮੈਨੂੰ ਨਹੀਂ ਪਤਾ ਤੇਰੀ ਹਿਸਟਰੀ ਕੀ ਆ, ਸੌਰੀ, ਮਾਫ਼ ਕਰੀਂ, ਕਿਉਂਕਿ ਮੈਂ ਐਵੇਂ ਨਿਊਜ਼ੀਲੈਂਡ ਦੇ ਵਿੱਚ ਗਿਆ ਨਹੀਂ, ਮੈਂ ਐਵੇਂ ਦਾਅਵੇ ਕਰੀ ਜਾਵਾਂ, ਉਹਦਾ ਮੈਨੂੰ ਕੋਈ ਫਾਇਦਾ ਨਹੀਂ, ਤੇ ਨਾ ਮੈਂ ਗੱਲ ਕਰਦਾ। ਮੈਂ ਫਰਾਂਸ ਦੀ ਗੱਲ ਕਰਦਾ। ਫਰਾਂਸ ਦੇ ਵਿੱਚ ਸਾਨੂੰ ਏਦਾਂ ਲੱਗਾ ਕਿ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਉਣਾ ਚਾਹੀਦਾ। ਅਸੀਂ ਇਹਨਾਂ ਨਾਲ ਗੱਲ ਰੱਖੀ ਕਿ ਅਸੀਂ ਮਨਾਉਣਾ ਚਾਹੁੰਦੇ ਹਾਂ। ਅਸੀਂ ਸਟੇਜ ਤੋਂ ਬੋਲਿਆ, ਇੱਕ ਗੁਰੂ ਘਰ ਸੀ ਪਹਿਲਾਂ, ਔਰ ਇਹਨਾਂ ਲੋਕਾਂ ਨੇ ਸਾਨੂੰ, ਵੱਡੇ ਵੱਡੇ ਦਾੜ੍ਹੇ ਵਾਲਿਆਂ ਨੇ, ਜਿੱਦਾਂ ਤੇਰੇ ਵੀ ਦਾੜ੍ਹਾ ਰੱਖਿਆ, ਮੇਰੇ ਵੀ ਦਾੜ੍ਹਾ ਰੱਖਿਆ, ਹੋਰ ਜਿਹੜੇ ਗਿਆਨੀ ਉਹਨਾਂ ਦੇ ਦਾੜ੍ਹੇ ਰੱਖੇ ਨੇ, ਵੱਡੇ ਵੱਡੇ ਦਾੜ੍ਹੇ ਵਾਲਿਆਂ ਨੇ ਇਹ ਗੱਲ ਕਹੀ ਕਿ ਪਹਿਲਾਂ ਆਪਣਾ ਮੂੰਹ ਸਿਰ ਬਣਾ ਲਓ। ਹੁਣ ਮੂੰਹ ਸਿਰ ਦਾ ਮਤਲਬ ਤੁਸੀਂ ਸਮਝਦੇ ਆ ਕਿ ਕੀ ਹੁੰਦਾ, ਹਨਾ? ਕੀ ਹਰਨੇਕ ਵੀਰੇ ਦੱਸੀਂ ਕਿ ਮੂੰਹ ਸਿਰ ਬਣਾ ਕੇ ਕਹਿਣ ਦਾ ਮਤਲਬ ਆ ਵੀ ਜਿਨ੍ਹਾਂ ਨੇ ਦਾੜ੍ਹੀਆਂ ਰੱਖੀਆਂ ਹੋਈਆਂ ਆ, ਪੱਗਾਂ ਬੰਨ੍ਹੀਆਂ ਹੋਈਆਂ, ਉਹਨਾਂ ਦੇ ਮੂੰਹ ਸਿਰ ਬਣੇ ਹੋਏ ਆ, ਥਾਂ ਥਾਂ ਵਿਕਦੇ ਫਿਰਦੇ ਨੇ। ਨਹੀਂ ਤਾਂ ਸਾਬਤ ਕਰ ਦੂੰਗਾ, ਹੁਣੇ ਸਾਬਤ ਕਰ ਦੇਣਾ, ਵੇਟ ਕਰ, ਆ ਜਾਣਾ ਟਾਈਮ। ਜਿਸ ਵੇਲੇ ਇੱਥੋਂ ਸਾਨੂੰ ਇਹ ਗੱਲ ਕਹੀ ਗਈ, ਗੁਰੂ ਘਰ, ਸਿੱਖ ਗੁਰੂ ਘਰ ਦੇ ਵਿੱਚੋਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਉਣ ਤੇ ਸਾਨੂੰ ਇਹ ਗੱਲ ਕਹੀ ਗਈ। ਅਸੀਂ ਆਪਣਾ ਇਕੱਠ ਕੀਤਾ। ਇਕੱਠ ਕਰਨ ਤੋਂ ਬਾਅਦ ਅਸੀਂ ਆਪਣੇ ਗੁਰਦੁਆਰੇ ਦੀ ਤਿਆਰੀ ਕੀਤੀ, ਗੁਰੂ ਘਰ ਖਰੀਦਿਆ। ਗੁਰੂ ਘਰ ਖਰੀਦਣ ਤੋਂ ਬਾਅਦ ਅਸੀਂ ਆਪਣੇ ਹੀ ਸਿਸਟਮ ਦੇ ਨਾਲ ਮਨਾਉਂਦੇ ਹਾਂ। ਅਸੀਂ ਇਹ ਸ਼ਰੇਆਮ ਲਿਖਦੇ ਹਾਂ ਕਿ ਚਮਾਰ ਕਮਿਊਨਿਟੀ ਤੋਂ ਬਿਨਾਂ ਹੋਰ ਕੋਈ ਬੰਦੇ ਦੇ ਹੱਥ ਅਸੀਂ ਵਾਗਡੋਰ ਨਹੀਂ ਦੇਣੀ। ਪਹਿਲਾਂ ਦੇ ਕੇ ਦੇਖ ਲਈਆਂ ਸਾਡੇ ਪੁਰਖਿਆਂ ਨੇ, ਅੱਜ ਤੱਕ ਭੁਗਤ ਰਹੇ ਹਾਂ ਅਸੀਂ, ਅੱਜ ਤੱਕ ਭੁਗਤ ਰਹੇ ਹਾਂ ਅਸੀਂ। ਇਸ ਕਰਕੇ ਅਸੀਂ ਗੁਰੂ ਘਰ ਦੀ ਡੋਰ, ਵਾਗਡੋਰ ਕਿਸੇ ਦੇ ਹੱਥ ਨਹੀਂ ਦੇਣੀ। ਅਸੀਂ ਫੈਸਲਾ ਕਰ ਲਿਆ ਬਸ, ਹਨਾ? ਤੁਸੀਂ ਲਿਖਿਆ ਨਹੀਂ, ਤੁਸੀਂ ਲਿਖਿਆ ਨਹੀਂ ਹੈਗਾ, ਸਾਰੇ ਗੁਰੂ ਘਰਾਂ ਦੇ ਵਿੱਚ ਲਿਖਿਆ ਨਹੀਂ, ਪਰ ਗੁੰਡਾਗਰਦੀ ਕਰਕੇ, ਗੁੰਡਾਗਰਦੀ ਕਰਕੇ ਜਿਹੜੇ ਜੱਟ ਕਮਿਊਨਿਟੀ ਦੇ ਲੋਕ ਨੇ, ਸੌਰੀ, ਸਾਰੇ ਨਹੀਂ ਮਾੜੇ, ਜਿਹੜੇ ਜੱਟ ਕਮਿਊਨਿਟੀ ਦੇ ਲੋਕ ਨੇ, ਉਹ ਸਾਰੇ ਕਾਬਜ ਨੇ ਅੱਗੇ। ਬਾਕੀ ਸਾਰੇ ਚੂਹੜੇ ਚਮਾਰ ਭਾਂਡੇ ਮਾਂਜਣ ਤੇ ਲਾਏ ਹੁੰਦੇ ਥੱਲੇ। ਇਹ ਮੈਂ ਸੱਚ ਦੱਸ ਰਿਹਾ, ਜੋ ਮੈਂ ਦੇਖ ਰਿਹਾ ਅੱਖਾਂ ਦੇ ਨਾਲ, ਜੋ ਮੇਰੇ ਕੋਲ ਬਹੁਤ ਲੋਕ ਫੋਨ ਕਰਦੇ ਨੇ, ਉਹ ਸਾਰੇ ਆਪਣਾ ਦੁੱਖ ਦੱਸਦੇ ਨੇ। ਕਿਉਂ ਮੈਂ ਪਹਿਲਾਂ ਨਹੀਂ ਦੱਸਦਾ ਸੀ ਕੋਈ, ਹੁਣ ਦੱਸਦੇ ਨੇ। ਇਸ ਕਰਕੇ ਅਸੀਂ ਫੈਸਲਾ ਕਰ ਲਿਆ ਕਿ ਕੋਈ ਵੀ ਜੱਟ ਕਮਿਊਨਿਟੀ ਦਾ ਬੰਦਾ ਸਾਡੇ ਵਿੱਚ, ਚਮਾਰਾਂ ਦੇ ਵਿੱਚ ਇੰਟਰਫੇਅਰ ਨਹੀਂ ਕਰੂਗਾ। ਅਸੀਂ ਫੈਸਲਾ ਕਰ ਲਿਆ ਬਸ।
ਜੇ ਤੁਸੀਂ ਲੋਕ ਉੱਥੋਂ ਸਾਨੂੰ ਬਾਹਰ ਕੱਢ ਸਕਦੇ ਆ। ਅੱਛਾ, ਫਿਰ ਬਾਅਦ ਦੇ ਵਿੱਚ ਕੀ ਹੋਇਆ, ਧਿਆਨ ਨਾਲ ਸੁਣੀਂ। ਇਹ ਤਾਂ ਸੀਗੀ ਚਮਾਰਾਂ ਦੀ ਗੱਲ। ਔਰ ਉਸ ਤੋਂ ਬਾਅਦ ਨੋਟ ਕਰੀਏ ਨਾਲ ਨਾਲ, ਜਦੋਂ ਸਾਡੇ ਨਾਲ ਧੱਕਾ ਹੋਇਆ, ਜਿਹੜੇ ਲੋਕਾਂ ਨਾਲ ਧੱਕਾ ਹੁੰਦਾ ਸੀ, ਬਾਅਦ ਚ ਲਬਾਣਾ ਭਾਈਚਾਰਾ ਸੀ, ਥੋੜ੍ਹੇ ਚਿਰ ਬਾਅਦ ਉਹਨਾਂ ਨੂੰ ਵੀ ਬਾਹਰ ਕੱਢ ਦਿੱਤਾ, ਠੀਕ ਹੈ ਨਾ? ਹੋਰ ਦੋ ਭਾਈਚਾਰੇ ਸੀ, ਉਹ ਵੀ ਬਾਹਰ ਕੱਢ ਦਿੱਤੇ। ਹੁਣ ਮੈਨੂੰ ਇਸ ਗੱਲ ਦਾ ਜਵਾਬ ਦੇ ਨੇਕੀ ਵੀਰੇ, ਹਨਾ? ਹੁਣ ਮੈਨੂੰ ਇਸ ਗੱਲ ਦਾ, ਮੈਂ ਤੈਨੂੰ ਸਵਾਲ ਪੁੱਛਦਾ ਕਿ ਕੀ ਗੱਲ ਗੁਰੂ ਘਰ ਜੱਟਾਂ ਨੇ ਠੇਕਾ ਲਿਆ ਆ ਮੋਤਬਾਰੀ ਕਰਨ ਦਾ? ਠੇਕਾ ਲਿਆ ਇਹਨਾਂ ਨੇ? ਫਰਾਂਸ ਦੇ ਵਿੱਚੋਂ ਜਿਹਨੂੰ ਮਰਜ਼ੀ ਫੋਨ ਕਰਕੇ ਪੁੱਛ ਲਈਂ, ਇਹ ਇਦਾਂ ਹੀ ਹੋਈ ਆ। ਅਸੀਂ ਅੱਜ ਆਪਣੇ ਗੁਰੂ ਘਰਾਂ ਦੇ ਵਿੱਚ ਹਰ ਲਾਇਆ ਹੋਇਆ, ਕਿਉਂਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਿਸ਼ਾਨ ਲੱਗਾ ਹੋਇਆ ਹਰ। ਅਸੀਂ ਬਾਹਰੋਂ ਕੰਮ ਕੋਈ ਨਹੀਂ ਕਰਦੇ। ਫਿਰ ਸੁਣ ਲਾ ਧਿਆਨ ਦੇ ਨਾਲ, ਜਿਹੜੇ ਤੁਸੀਂ ਸਾਡੇ ਤੇ ਦਾਗ ਲਾਉਂਦੇ ਹੋ ਨਾ, ਪਹਿਲਾਂ ਆਪਣੇ ਮੰਜੇ ਥੱਲੇ ਸੋਟਾ ਫੇਰੋ। ਹੁਣ ਅਸੀਂ ਗੁਰੂ ਘਰ ਵੱਖਰਾ ਕਰ ਲਿਆ, ਫਰਜ਼ ਕਰ ਲਓ ਗੁਰੂ ਘਰ ਵੱਖਰਾ ਕਰ ਲਿਆ, ਠੀਕ ਹੈ। ਹੁਣ ਚਲੋ ਸਾਡੇ 'ਚ ਕਸੂਰ ਪਹਿਲਾਂ ਸਾਡੇ 'ਚ ਲਾ ਲਓ, ਅਸੀਂ ਵੱਖਰੇ ਹੋ ਗਏ। ਹੁਣ ਜਿਹੜੇ ਬਾਕੀ ਗੁਰੂ ਘਰ ਉਹ ਆਪਣੇ ਵੱਖਰੇ ਬਣਾਏ ਨੇ, ਲਬਾਣੇ ਭਾਈਚਾਰੇ ਨੇ ਵੱਖਰਾ ਬਣਾਇਆ, ਤਰਖਾਣ ਭਾਈਚਾਰੇ ਨੇ ਵੱਖਰਾ ਬਣਾ ਲਿਆ, ਠੀਕ ਹੈ, ਹੋਰ ਭਾਈਚਾਰੇ ਨੇ ਉਹਨੇ ਵੱਖਰਾ ਬਣਾ ਲਿਆ, ਠੀਕ ਹੈ। ਹੁਣ ਦੱਸ ਮੈਨੂੰ ਬਈ, ਜਾਣੀ ਕਿ ਸਾਡਾ ਤਾਂ ਚਲੋ ਸਾਨੂੰ ਚੰਗੇ ਨਹੀਂ ਲੱਗਦੇ, ਕਹਿਣ ਦਾ ਮਤਲਬ ਸਾਨੂੰ ਉਹ ਚੰਗੇ ਨਹੀਂ ਲੱਗਦੇ ਸੀ ਜੱਟ, ਅਸੀਂ ਵੱਖਰੇ ਹੋ ਗਏ। ਮੈਨੂੰ ਦੱਸ ਬਈ ਉਹ ਜਿਹੜੇ ਬਾਕੀ ਲਬਾਣਾ ਭਾਈਚਾਰਾ ਆ, ਤਰਖਾਣ ਭਾਈ, ਉਹਨਾਂ ਨੂੰ ਵੀ ਚੰਗਾ ਨਹੀਂ ਲੱਗਦਾ ਸੀ ਉਹ ਗੁਰੂ ਘਰ, ਉਹ ਸਾਰੇ ਵੱਖਰੇ ਹੋ ਗਏ ਉੱਥੋਂ, ਉਹਨੇ ਵੀ ਆਪਣੇ ਵੱਖਰੇ ਬਣਾ ਲਏ। ਯਾਰ ਨੇਕੀ ਵੀਰੇ, ਅੱਜ ਕੋਈ ਵੀ ਬੰਦਾ ਗੁਲਾਮੀ ਨਹੀਂ ਕਰਨੀ ਚਾਹੁੰਦਾ। ਨਾਲੇ ਇੱਕ ਗੱਲ ਹੋਰ ਨੋਟ ਕਰ ਲਈਂ, ਮੈਂ ਹੋਰ ਦੱਸਦਾ ਜਾਵਾਂ ਤੈਨੂੰ, ਅਸੀਂ ਗੁਲਾਮਾਂ ਦੀ ਗੁਲਾਮੀ ਨਹੀਂ ਕਰਦੇ। ਨੋਟ ਕਰ ਲਈਂ, ਜਿਹੜਾ ਬੰਦਾ ਗੁਲਾਮ ਹੈ ਨਾ, ਅਸੀਂ ਉਹਦੀ ਗੁਲਾਮੀ ਨਹੀਂ ਕਰਦੇ। ਚਾਹੇ ਇਹਨੂੰ ਸਾਡੇ ਖੂਨ 'ਚ ਸਮਝ ਲਾ, ਚਾਹੇ ਇਹਨੂੰ ਕਹਿਣ ਦਾ ਮਤਲਬ ਖੂਨ 'ਚ ਸਮਝ ਲਾ, ਸਾਡੀ ਅਣਖ ਸਮਝ ਲਾ, ਜੋ ਮਰਜ਼ੀ ਸਮਝ ਲਾ। ਅਸੀਂ ਜਦੋਂ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਬੰਦਾ ਗੁਲਾਮ ਆ, ਅਸੀਂ ਉਹਦੀ ਗੁਲਾਮੀ ਨਹੀਂ ਕਰਦੇ। ਅਸੀਂ ਗੁਲਾਮੀ ਉਸ ਮਨੁੱਖ ਦੀ ਓਨਾ ਚਿਰ ਕਰਦੇ ਆ ਜਿੰਨਾ ਚਿਰ ਉਹ ਕਿਸੇ ਦਾ ਗੁਲਾਮ ਨਹੀਂ। ਉਸ ਅਕਾਲ ਪੁਰਖ ਤੋਂ ਛੁੱਟ ਜਿੰਨਾ ਚਿਰ ਕਿਸੇ ਦਾ ਗੁਲਾਮ ਨਹੀਂ। ਦਸ਼ਮੇਸ਼ ਪਿਤਾ ਜੀ ਦੀ ਗੁਲਾਮੀ ਕੀਤੀ ਆ ਚੂਹੜੇ ਚਮਾਰਾਂ ਨੇ, ਕਿਉਂਕਿ ਉਹ ਕਿਸੇ ਦੇ ਗੁਲਾਮ ਨਹੀਂ ਸੀ। ਔਰ ਅੱਜ ਵੀ ਅਸੀਂ, ਗੁਰੂ ਸਾਹਿਬ ਲਿਖਦੇ ਨੇ, ਤੁਮ ਚੰਦਨ, ਅੱਜ ਵੀ ਅਸੀਂ ਹਰ ਇੱਕ ਮਨੁੱਖ ਨੂੰ ਚੰਦਨ ਕਹਿਣ ਦੀ ਹਿੰਮਤ ਰੱਖਦੇ ਹਾਂ, ਰਾਜੇ ਬਣਾਉਣ ਦੀ ਹਿੰਮਤ ਰੱਖਦੇ ਹਾਂ, ਪਰ ਜੇ ਉਹ ਚੰਦਨ ਸੁਗੰਧੀ ਸਾਨੂੰ ਨਾ ਦਊਗਾ, ਸਾਡੇ ਨਾਲ ਕੁਦਰਤੀ ਵਰਤਾਵਾ ਨਹੀਂ ਕਰੂਗਾ, ਤੇ ਅਸੀਂ ਸੁਗੰਧੀ ਬੰਦ ਵੀ ਕਰਨ ਜਾਣਦੇ ਹਾਂ। ਤੁਮ ਚੰਦਨ ਹਮ ਅਰਿੰਡ ਬਾਪਰੇ ਸੰਗ ਤੁਮਾਰੇ ਵਾਸਾ। ਇਸ ਕੁਦਰਤ ਦੇ ਵਿੱਚ ਅਸੀਂ ਇਕੱਠੇ ਰਹਿੰਦੇ ਹਾਂ, ਸੰਗ ਤੁਮਾਰੇ ਵਾਸਾ। ਜੇ ਤੇਰੇ ਕੋਲ ਅਸੀਂ ਇਕੱਠੇ ਰਹਿੰਦੇ ਹਾਂ, ਮਿਹਨਤ ਵੀ ਤੇਰੇ ਵਾਂਗੂ ਕਰਦੇ ਹਾਂ, ਫਿਰ ਤੇਰੇ ਘਰ ਦੇ ਵਿੱਚ ਸੌਖਾਪਨ ਕਿਉਂ, ਸਾਡੇ ਕਿਉਂ ਗਰੀਬੀ? ਸਿੱਖਿਆ ਨਾ ਆਪਾਂ, ਨਾਲ ਨਾਲ ਧਿਆਨ ਨਾਲ ਸੁਣੀਂ, ਬਹੁਤ ਜ਼ਰੂਰੀ ਆ, ਕਿਉਂਕਿ ਤੂੰ ਸਾਡੇ ਤੇ ਦੋਸ਼ ਲਾਉਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਫੈਸਲਾ ਕਰ ਲਿਆ ਕਿ ਅਸੀਂ ਆਪਣੇ ਗੁਰੂ ਘਰਾਂ ਦੇ ਵਿੱਚ ਦੂਜੇ ਬੰਦੇ ਨੂੰ ਅਸੀਂ ਪਹਿਲਾਂ ਹੱਕ ਦੇ ਕੇ ਦੇਖ ਲਿਆ, ਸਾਡੇ ਤੇ ਉਹਨਾਂ ਨੇ ਭਲਮਾਨਸੀ ਦਾ ਨਜਾਇਜ਼ ਫਾਇਦਾ ਲਿਆ ਲੋਕਾਂ ਨੇ, ਔਰ ਅੱਜ ਵੀ ਲੈਂਦੇ ਨੇ। ਅੱਛਾ, ਹੁਣ ਆਪਾਂ ਕਿਹੜੀ ਗੱਲ ਕਰਦੇ ਸੀ? ਹੁਣ ਆਪਾਂ ਗੱਲ ਕਰਨੀ ਆ ਕਿਤਾਬ ਦੀ, ਜਿਹੜੀ ਭਾਰਤੀ ਲੋਕ ਨੀਚ ਕਿਉਂ ਬਣੇ। ਠੀਕ ਹੈ, ਹੁਣ ਤੈਨੂੰ ਇਹ ਤਾਂ ਸਮਝ ਲੱਗ ਗਈ ਹੋਣੀ ਆ ਵੀ ਅਸੀਂ ਗੁਰੂ ਘਰਾਂ ਦੇ ਵਿੱਚ ਇਹ ਕਿਉਂ ਕੀਤਾ। ਕਿਉਂਕਿ ਜਦੋਂ ਅਸੀਂ ਉਹਨਾਂ ਗੁੰਡੇ ਲੋਕਾਂ ਨੂੰ ਮਾੜਾ ਜਿਹਾ ਬਹਿਣ ਨੂੰ ਜਗ੍ਹਾ ਦਿੰਦੇ ਆ, ਉਹ ਬੇਸ਼ਰਮ ਲੋਕ, ਗੁੰਡੇ ਲੋਕ ਕਬਜ਼ਾ ਕਰਕੇ ਬਹਿ ਜਾਂਦੇ ਆ। ਇਸੇ ਕਰਕੇ ਅਸੀਂ ਦੂਸਰੀ ਕਮਿਊਨਿਟੀ ਦਾ ਬੰਦਾ ਐਂਟਰ ਨਹੀਂ ਕਰਦੇ। ਸਮਝ ਲੱਗੀ? ਜੇ ਕੋਈ ਸਤਿਗੁਰੂ ਜੀ ਧੰਨਾ ਵਾਂਗੂ ਬਣ ਕੇ ਆਉਂਦਾ, ਕੋਈ ਪ੍ਰੋਬਲਮ ਨਹੀਂ, ਆਓ ਬਹਿੰਦੇ ਆ। ਕਬੀਰ ਜੀ ਵਾਂਗੂ ਹੋਵੇ, ਆਓ, ਗੁਰੂ ਨਾਨਕ ਸਾਹਿਬ ਆਏ ਨੇ ਸਤਿਗੁਰੂ ਰਵਿਦਾਸ ਮਹਾਰਾਜ ਕੋਲ, ਕੋਈ ਪ੍ਰੋਬਲਮ ਨਹੀਂ। ਪਰ ਜੇ ਕੋਈ ਬਦਮਾਸ਼ੀ ਕਰਕੇ ਉੱਤੋਂ ਆਵੇ ਵੀ, ਬਦਮਾਸ਼ੀ ਵੀ ਕਰੇ, ਗੁੰਡਾਗਰਦੀ ਵੀ ਕਰੇ, ਤੇ ਅਸੀਂ ਬਰਦਾਸ਼ਤ ਨਹੀਂ ਕਰਦੇ। ਇਸੇ ਕਰਕੇ ਸਾਡੇ ਗੁਰੂ ਘਰਾਂ ਦੇ ਅਸੂਲ ਆ। ਹੁਣ ਕਰਾਂਗੇ ਆਪਾਂ ਗੱਲ ਕਿਤਾਬ ਦੀ, ਜਿਹੜੀ ਕਿਤਾਬ ਲਿਖੀ ਪ੍ਰੋਫੈਸਰ ਗੁਰਨਾਮ ਸਿੰਘ ਮੁਕਤਸਰ ਵਾਲਿਆਂ ਨੇ। ਔਰ ਮੈਂ ਤੈਨੂੰ ਵੀਰੇ ਸਵਾਲ ਪੁੱਛਦਾ, ਤੁਸੀਂ ਕਿਹਾ ਵੀ ਮੈਂ ਉਹ ਕਿਤਾਬ ਪੜ੍ਹੀ ਵੀ ਤੇ ਵੰਡੀ ਵੀ। ਹੁਣ ਮੈਨੂੰ ਨਹੀਂ ਪਤਾ ਵੀ ਤੈਨੂੰ ਉਸ ਕਿਤਾਬ ਦੇ ਵਿੱਚੋਂ ਕੀ ਦਿਸਿਆ, ਮੈਨੂੰ ਨਹੀਂ ਪਤਾ ਤੈਨੂੰ ਉਸ ਕਿਤਾਬ ਦੇ ਵਿੱਚੋਂ ਕੀ ਦਿਸਿਆ। ਨਾ ਮੈਂ ਉਹ ਕਿਤਾਬ ਪੜ੍ਹੀ, ਨਾ ਮੈਂ ਪੜ੍ਹਨੀ। ਮੇਰੇ ਕੋਲ ਮੇਰੇ ਪੁਰਖਿਆਂ ਦੀ ਬਾਣੀ ਆ, ਸਤਿਗੁਰ ਕਬੀਰ ਜੀ, ਨਾਮਦੇਵ ਜੀ, ਸਧਨਾ ਜੀ, ਸੈਨ ਜੀ, 1430 ਅੰਕ ਜਿਹੜੇ ਬਣੇ ਹੋਏ ਨੇ, 40 ਸ਼ਬਦਾਂ, ਸੁਣ ਲਓ ਫਿਰ ਧਿਆਨ ਦੇ ਨਾਲ, 40 ਸ਼ਬਦਾਂ ਤੋਂ ਬਣੇ ਹੋਏ ਆ। ਠੀਕ ਹੈ, ਔਰ ਕੱਲੀ ਕੱਲੀ ਗੱਲ ਦਾ ਪ੍ਰੂਫ ਦੇਵਾਂਗੇ ਕਿ ਕਿਹੜਾ ਸ਼ਬਦ ਇਸ ਲਈ 40 ਦੇ ਵਿੱਚੋਂ ਕਿਹੜਾ ਸ਼ਬਦ ਕਿੱਥੇ ਕੰਮ ਕਰ ਰਿਹਾ, ਕਬੀਰ ਦੀ ਬਾਣੀ ਵਿੱਚ ਕਿੱਦਾਂ ਕੰਮ ਕਰ ਰਿਹਾ, ਗੁਰੂ ਨਾਨਕ ਦੀ ਬਾਣੀ ਵਿੱਚ ਕਿੱਦਾਂ ਕੰਮ ਕਰ ਰਿਹਾ, ਮਹਿਲਾ ਪਹਿਲਾ, ਮਹਿਲਾ ਦੂਜਾ, ਮਹਿਲਾ ਤੀਜਾ, ਮਹਿਲਾ ਚੌਥਾ, ਮਹਿਲਾ ਪੰਜਵਾਂ, ਮਹਿਲਾ ਨੌਵੇਂ ਦੀ ਬਾਣੀ ਦੇ ਵਿੱਚ ਕਿੱਦਾਂ ਕੰਮ ਕਰ ਰਿਹਾ, 40ਵਾਂ ਸ਼ਬਦ ਕਿਹੜਾ ਸ਼ਬਦ ਕਿੱਥੇ ਕੰਮ ਕਰ ਰਿਹਾ, ਕੱਲੀ ਕੱਲੀ ਗੱਲ ਦਾ ਪ੍ਰੂਫ ਦੇਵਾਂਗੇ। ਜਦ ਸਾਡੇ ਪੁਰਖਿਆਂ ਕੋਲ ਸਾਡਾ ਲਿਖਿਆ ਹੋਇਆ ਇਤਿਹਾਸ ਹੈਗਾ, ਠੀਕ ਹੈ। ਤੁਸੀਂ ਇੱਕ ਗੱਲ ਕਹੀ ਆ ਕਿ ਇਹ ਲੋਕ ਗੁਲਾਮ ਨੇ, ਗੁਲਾਮੀ ਕਰਦੇ ਨੇ ਜੱਟਾਂ ਦੀ। ਤੁਸੀਂ ਕਹੀ ਆ ਵੀ ਸਾਡੇ ਗੁਰੂ ਘਰ ਦੇ ਵਿੱਚ ਜਾ ਕੇ ਪੁੱਛ ਲਿਓ। ਹੁਣ ਮੈਂ ਤੁਹਾਨੂੰ ਇੱਕ ਵੀਰੇ ਸਵਾਲ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਤੁਹਾਡੀ ਲੜਾਈ ਕਿਹਦੇ ਨਾਲ ਆ? ਤੁਹਾਡੀ ਲੜਾਈ ਜਿਹੜੀ ਆ, ਤੁਹਾਡੀ ਲੜਾਈ ਕਿਉਂ ਆ? ਤੁਹਾਡੀ ਲੜਾਈ ਜਿਹੜੇ ਗ੍ਰੰਥ ਸੂਰਜ ਪ੍ਰਕਾਸ਼ ਗ੍ਰੰਥ ਲਿਖਿਆ ਹੋਇਆ, ਤੁਹਾਡੀ ਲੜਾਈ ਗੁਰੂ ਗ੍ਰੰਥ ਸਾਹਿਬ ਜੀ ਤੇ ਸਰੂਰ ਪ੍ਰਕਾਸ਼ ਦੇ ਕਾਹਤੋਂ ਤੁਸੀਂ ਕਾਹਤੋਂ ਬਹਿਸ ਕਰਦੇ ਆ? ਕਿਉਂਕਿ ਤੁਸੀਂ ਸੂਰਜ ਪ੍ਰਕਾਸ਼ ਨੂੰ ਕਹਿੰਦੇ ਵੀ ਗਲਤ ਆ, ਇਹ ਇਤਿਹਾਸ ਗਲਤ ਆ। ਅਸੀਂ ਤਾਂ ਅਜੇ ਪੜ੍ਹਿਆ ਹੀ ਨਹੀਂ। ਤੁਸੀਂ ਲੋਕਾਂ ਤਾਂ ਪੜ੍ਹਿਆ ਹੈ ਸੂਰਜ ਪ੍ਰਕਾਸ਼ ਗ੍ਰੰਥ, ਅਸੀਂ ਤਾਂ ਪੜ੍ਹਿਆ ਹੀ ਨਹੀਂ। ਅਸੀਂ ਤਾਂ ਜਿਹੜਾ ਪ੍ਰੋਫੈਸਰ ਆ, ਠੀਕ ਹੈ, ਅਸੀਂ ਤਾਂ ਉਹਨੂੰ ਪੜ੍ਹਿਆ ਹੀ ਨਹੀਂ। ਅਸੀਂ ਪੜ੍ਹੀਏ ਤਾਂ ਤਾਂ ਜੇ ਸਾਡੇ ਪੁਰਖਿਆਂ ਨੇ ਕੋਈ ਕਮੀ ਛੱਡੀ ਹੋਵੇ। ਤੁਸੀਂ ਹਵਾਲਾ ਦਿੱਤਾ ਕਿ ਤੁਹਾਡੇ ਸਕਾਲਰ ਇਹ ਕਹਿ ਰਹੇ ਆ ਕਿ ਜਿਹੜੀ ਜਾਤ ਆ ਉਹ ਬ੍ਰਾਹਮਣ ਨੇ ਦਿੱਤੀ ਹੋਈ ਆ, ਔਰ ਬਾਣੀ ਇਹ ਕਹਿ ਰਹੀ ਆ, ਜਾਤੀ ਓਛਾ ਪਾਤੀ ਓਛਾ ਓਛਾ ਜਨਮ ਹਮਾਰਾ, ਤੁਮ ਸਰਨਾਗਤ ਹੈ ਰਾਜਾ ਰਾਮਚੰਦ ਕਹਿ ਰਵਿਦਾਸ ਚਮਾਰਾ। ਬਾਣੀ ਇਹ ਗੱਲ ਕਹਿ ਰਹੀ ਆ। ਹੁਣ ਦੱਸ ਮੈਨੂੰ, ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਮੰਨੀਏ ਜਾਂ ਪ੍ਰੋਫੈਸਰ ਗੁਰਮੁਖ ਸਿੰਘ ਦੀ ਮੰਨੀਏ? ਤੁਸੀਂ ਵੰਡੀ ਕਿਉਂ ਕਿਤਾਬ? ਪੜ੍ਹੀ ਵੀ ਬਹੁਤ ਤੇ ਵੰਡੀ ਵੀ ਬਹੁਤ। ਹੋ ਸਕਦਾ ਤੁਹਾਡੇ ਫਿੱਟ ਬਹਿੰਦੀ ਹੋਵੇ। ਚਮਾਰਾਂ ਨੂੰ, ਚੂੜਿਆਂ ਨੂੰ ਨੀਵੇਂ ਦਿਖਾਲਣ ਵਾਸਤੇ ਤੁਹਾਡੇ ਫਿੱਟ ਬਹਿੰਦੀ ਹੋਵੇ ਕਿਤਾਬ ਉਹ। ਕਿਉਂਕਿ ਜਿਹੜੀ ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਹੈ, ਮਨ ਜਾਣੇ ਸਭ ਬਾਤ, ਮਨ ਜਾਣੇ ਸਭ ਬਾਤ, ਦੇਖ ਹੀ ਔਗਣ ਕਰੇ। ਸਭ ਕੁਝ ਜਾਣਦਿਆਂ ਹੋਇਆਂ ਵੀ ਅਸੀਂ ਫੇਰ ਔਗਣ ਕਰਦੇ ਹਾਂ। ਦੱਸੋ ਮੈਨੂੰ, ਅਸੀਂ ਪ੍ਰੋਫੈਸਰ ਗੁਰਮੁਖ ਸਿੰਘ ਦੀ ਮੰਨੀਏ ਜਾਂ ਅਸੀਂ ਆਪਣੇ ਪੁਰਖਿਆਂ ਦੀ ਮੰਨੀਏ? ਗੁਰੂ ਰਾਮਦਾਸ ਜੀ ਇਹ ਗੱਲ ਲਿਖਦੇ ਨੇ, ਭਗਤਾਂ ਦੀ ਜਾਤ ਤੇ ਭਗਤਾਂ ਦੀ ਪੱਤ, ਭਗਤਾਂ ਦੀ ਇੱਜ਼ਤ ਦੁਨੀਆ ਦਾ ਨਾਮ ਆ। ਇਹ ਗੁਰੂ ਗ੍ਰੰਥ ਸਾਹਿਬ 'ਚ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਫਾਈਨਲ ਕਰੂੰਗਾ, ਨਾਲ ਸ਼ਬਦ ਲਾਉਂਗਾ ਔਰ ਇੱਕ ਇੱਕ ਅੱਖਰ ਦੇ ਅਰਥ ਆਪ ਜੀ ਨੂੰ ਸਮਝਾਏ ਜਾਣਗੇ, ਜੇ ਆਪ ਜੀ ਨੂੰ ਸਮਝ ਕੋਈ ਫਰਕ ਹੋਵੇ। ਗੁਰੂ ਸਾਹਿਬ ਕਹਿ ਰਹੇ ਨੇ ਭਗਤਾਂ ਦੀ ਜਾਤ ਤੇ ਭਗਤਾਂ ਦੀ ਜਿਹੜੀ ਇੱਜ਼ਤ ਆ ਉਹ ਦੁਨੀਆ ਦਾ ਨਾਮ ਆ, ਤੇ ਤੁਸੀਂ ਮੈਨੂੰ ਕਹਿ ਰਹੇ ਹੋ ਕਿ ਮਨੂ ਸਮ੍ਰਿਤੀ ਨੇ ਜਾਤ ਦਿੱਤੀ ਹੈ, ਬ੍ਰਾਹਮਣ ਨੇ ਦਿੱਤੀ ਹੈ।
ਮੈਂ ਨਹੀਂ ਕਹਿ ਰਿਹਾ, ਤੁਸੀਂ ਕਹਿ ਰਹੇ ਹੋ ਪ੍ਰੋਫੈਸਰ ਗੁਰਮੁਖ ਸਿੰਘ ਨੇ, ਜਿਹੜੇ ਤੁਹਾਡੇ ਸਕਾਲਰ ਨੇ। ਇਹ ਸਾਡਾ ਹੋ ਗਿਆ ਸਕਾਲਰ ਪ੍ਰੋਫੈਸਰ ਗੁਰਮੁਖ ਸਿੰਘ। ਤੁਹਾਡਾ ਸਕਾਲਰ ਕੌਣ ਸੀ? ਗਿਆਨੀ ਸੰਤੋਖ ਸਿੰਘ, ਜਿਹਦੇ ਖਿਲਾਫ ਤੁਸੀਂ ਭੁਗਤਦੇ ਹੋ। ਅਸੀਂ ਤਾਂ ਕਿਤਾਬ ਪੜ੍ਹੀ ਨਹੀਂ, ਸਾਨੂੰ ਪਤਾ ਆ ਕਿ ਉਹ ਕਿਤਾਬ ਕਿੱਦਾਂ ਲਿਖੀ ਗਈ ਆ, ਨਾ ਅਸੀਂ ਬੱਚੇ ਆ। ਅਸੀਂ ਪ੍ਰੋਫੈਸਰ ਗੁਰਮੁਖ ਸਿੰਘ ਨਾਲੋਂ ਆਪਣੇ ਸਾਧੂ ਸੰਤਾਂ ਦੇ ਉੱਪਰ ਵੱਧ ਵਿਸ਼ਵਾਸ ਕਰਦੇ ਹਾਂ। ਕਿਉਂ ਵੱਧ ਵਿਸ਼ਵਾਸ ਕਰਦੇ ਹਾਂ ਅਸੀਂ ਆਪਣੇ ਸਾਧੂ ਸੰਤਾਂ ਤੇ? ਕਿਉਂਕਿ ਸਾਡੇ ਸੰਤ ਇਹ ਹਰ ਕੇ ਸੰਤ ਆ, ਅੰਦਰ ਲਿਖਿਆ ਹੋਇਆ ਸਭ ਕੁਝ। ਹਰ ਦੇ ਪੰਥ ਦੀ ਗੱਲ ਕਰਦੇ ਆ ਸੰਤ। ਚੂੜੇ ਚਮਾਰਾਂ ਦੇ ਜਿਹੜੇ ਸੰਤ ਨੇ, ਇਹ ਹਰ ਦੇ ਪੰਥ ਦੀ ਗੱਲ ਕਰਦੇ ਆ, ਨਾ ਕਿ ਵਾਹਿਗੁਰੂ ਪੰਥ ਦੀ ਗੱਲ ਕਰਦੇ ਆ, ਨਾ ਇਹ ਖਾਲਸਾ ਪੰਥ ਦੀ ਗੱਲ ਕਰਦੇ ਆ। ਸਮਝ ਆ ਰਹੀ ਹੋਣੀ ਆਪ ਜੀ ਨੂੰ ਮੈਂ ਕੀ ਕਹਿਣਾ ਚਾਹੁੰਦਾ ਤੁਹਾਨੂੰ। ਅਸੀਂ ਐਸਾ ਕਰਮ ਸਾਡੇ ਸੰਤਾਂ ਨੇ, ਨਾ ਅਸੀਂ ਐਸਾ ਕਰਮ ਕੋਈ ਨਹੀਂ ਕੀਤਾ ਹਰਨੇਕ ਵੀਰੇ ਕਿ ਸਾਡੇ ਉੱਤੇ ਤੁਸੀਂ ਦਾਗ ਲਾ ਸਕੋ। ਸਾਡੇ ਉੱਤੇ ਤੁਸੀਂ ਦਾਗ ਲਾ ਸਕੋ। ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਇੱਕ ਵੀ ਐਸਾ ਕਰਮ ਨਹੀਂ ਕੀਤਾ। ਫਿਰ ਤੁਸੀਂ ਇੱਕ ਗੱਲ ਹੋਰ ਕਹੀ ਕਿ ਮੈਂ ਸਿੱਖ ਹਾਂ। ਮੋਸਟ welcome, ਬਹੁਤ ਵਧੀਆ ਗੱਲ ਹੈ। ਹੁਣ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕਿਹੜੇ ਸਿੱਖ ਆ? ਤੁਸੀਂ ਉਹ ਸਿੱਖ ਹੋ ਜਿਹੜੇ ਪੰਜਾਬ ਦੀਆਂ ਵੋਟਾਂ ਲੈ ਕੇ ਦਿੱਲੀ ਦੀ ਝੋਲੀ 'ਚ ਪਾਉਂਦੇ ਹੋ, ਚੂੜੇ ਚਮਾਰਾਂ ਦੀਆਂ ਵੋਟਾਂ ਲੈ ਕੇ ਦਿੱਲੀ ਦੀ ਝੋਲੀ 'ਚ ਪਾਉਂਦੇ ਹੋ, ਉਹ ਸਿੱਖ ਹੋ? ਜਾਂ ਫਿਰ ਪੰਜਾਬ ਦੇ ਵਿੱਚ ਦੰਗੇ ਕਰਾ ਕੇ ਲੋਕਾਂ ਦੇ ਪੁੱਤ ਮਰਵਾਉਂਦੇ ਹੋ, ਉਹ ਸਿੱਖ ਹੋ? ਤੁਸੀਂ ਕਿਹਾ ਮੈਂ ਸਿੱਖ ਹਾਂ, ਸਿੱਖਾਂ ਦੇ ਖਿਲਾਫ ਭੁਗਤਦੇ ਅਸੀਂ। ਤੁਸੀਂ ਸਾਨੂੰ ਕਿਹਾ ਤੁਸੀਂ ਸਿੱਖਾਂ ਦੇ ਖਿਲਾਫ ਭੁਗਤਦੇ ਹੋ। ਤੁਸੀਂ ਪਹਿਲਾਂ ਉਹ ਸਿੱਖ ਹੋ ਜਿਹੜੇ ਪੰਜਾਬ ਦੀਆਂ ਵੋਟਾਂ ਲਿਜਾ ਕੇ ਸੈਂਟਰ ਦੀ ਝੋਲੀ ਪਾਉਂਦੇ ਹੋ, ਜਾਂ ਫਿਰ ਪੰਜਾਬ ਦੇ ਵਿੱਚ ਦੰਗੇ ਕਰਾਉਂਦੇ ਹੋ, ਉਹ ਸਿੱਖ ਹੋ? ਜਾਂ ਫਿਰ ਸੜਕਾਂ ਤੇ ਆਪਣੇ ਵਾਸਤੇ ਤੁਸੀਂ ਧਰਨੇ ਲਾਉਂਦੇ ਹੋ, ਉਹ ਸਿੱਖ ਹੋ? ਜਾਂ ਫਿਰ ਪੰਜਾਬ ਦਾ ਪਾਣੀ ਖਤਮ ਕਰਨ ਵਾਲੇ ਸਿੱਖ ਹੋ? ਜਾਂ ਫਿਰ ਅੰਦਰੋਂ ਅੰਦਰੀ ਸੈਂਟਰ ਨਾਲ ਸਾਂਝ ਰੱਖਣ ਵਾਲੇ ਸਿੱਖ ਹੋ? ਜਾਂ ਫਿਰ ਧਰਮ ਦੇ ਨਾਮ ਦੇ ਉੱਤੇ ਧੰਦਾ ਕਰਨ ਵਾਲੇ ਸਿੱਖ ਹੋ? ਜਾਂ ਫਿਰ ਧਰਮ ਦੇ ਵਿੱਚ ਲਿਆ ਕੇ ਲੋਕਾਂ ਨੂੰ ਈਸਾਈ ਬਣਾਉਣ ਵਾਲੇ ਸਿੱਖ ਹੋ? ਦੱਸੀ ਜਾਇਓ ਹਰਨੇਕ ਵੀਰੇ।
ਦੱਸੀ ਜਾਓ ਕਿਹੜੇ ਸਿੱਖ ਹੋ। ਜਾਂ ਫਿਰ ਕਰਜ਼ਾ ਗੌਰਮੈਂਟਾਂ ਤੋਂ ਲੈ ਕੇ, ਗੌਰਮੈਂਟਾਂ ਤੋਂ ਕਰਜ਼ਾ ਲੈ ਕੇ ਧੱਕੇ ਨਾਲ ਮਾਫ ਕਰਾਉਣ ਵਾਲੇ ਸਿੱਖ ਹੋ, ਤੇ ਜਾਂ ਫਿਰ ਜਦੋਂ ਸਾਡੀਆਂ ਪੂਰੀਆਂ ਨਹੀਂ ਪੈਂਦੀਆਂ ਤਾਂ ਫਿਰ ਅਸੀਂ ਗਲਾਂ ਦੇ ਵਿੱਚ ਰੱਸੇ ਪਾ ਕੇ ਮਰਦੇ ਹੋ, ਉਹ ਸਿੱਖ ਹੋ। ਇਹ ਸਾਰਾ ਤੁਸੀਂ ਫੈਸਲਾ ਕਰਕੇ ਦੱਸਣਾ ਆ ਵੀ ਤੁਸੀਂ ਕਿਹੜੇ ਸਿੱਖ ਹੋ। ਔਰ ਇਹ ਸਾਰੇ ਹੀ ਜੱਟ ਸਿੱਖ ਨੇ। ਪੰਜਾਬ ਦੇ ਵਿੱਚ ਰਾਜ ਕਰਨ ਵਾਲਾ ਜੱਟ ਸਿੱਖ, ਪੰਜਾਬ ਦੇ ਧਰਮ ਦੇ ਉੱਤੇ ਰਾਜਨੀਤੀ ਕਰਨ ਵਾਲਾ ਜੱਟ ਸਿੱਖ, ਦੱਸਣਾ ਆ ਤੁਸੀਂ। ਤੁਸੀਂ ਸਾਡੇ ਤੇ ਦੋਸ਼ ਲਾਉਂਦੇ ਹੋ, ਸਾਡੇ ਤੇ ਦੋਸ਼ ਲਾਇਆ ਵੀ ਅਸੀਂ ਏਦਾਂ ਕਰਦੇ ਹਾਂ। ਮੇਰਾ ਸਵਾਲ ਤੁਹਾਨੂੰ ਆ, ਤੁਸੀਂ ਕਿਹੜੇ ਸਿੱਖ ਹੋ ਹਰਨੇਕ ਵੀਰੇ? ਤੁਸੀਂ ਦੱਸਣਾ ਆ। ਜਦੋਂ ਤੁਸੀਂ ਮੈਨੂੰ ਦੱਸੋਗੇ ਫਿਰ ਮੈਂ ਤੁਹਾਨੂੰ ਉੱਤੇ ਸਵਾਲ ਕਰੂੰਗਾ। ਜੇ ਤੁਹਾਡੇ ਤੇ ਸਵਾਲ ਬਣਦੇ ਹੋਏ ਫੇਰ ਕਰੂੰਗਾ, ਮੈਂ ਫੇਕ ਸਵਾਲ ਨਹੀਂ ਕਰਦਾ ਕਦੀ।